ਬਾਈ, ਤੂੰ ਵੀ ਡਾਕਟਰੀ ਦਾ ਕੰਮ ਕਰਦਾ, ਦਵਾਈ ਦਿੰਨਾ?
ਹੋਰ ਹੋਰ ਜੀ, ਦਸ- ਅਮ, ਦੁਕਾਨ ਕਦੋਂ ਦੀ ਤਾਂ ਦੁਕਾਨ ਬਣਾਈ ਵੀ ਆ।
ਅੱਜ ਤਾਂ ਭਰਾਵਾ ਪੰਜਾਬ ਬੰਦ ਕਰਕੇ ਤੇ ਦੁਕਾਨਾਂ ਬੰਦ ਸੀ, ਕੋਈ ਖੁੱਲੀ ਨੀ ਗੀ ਦੁਕਾਨ।
ਹੂੰ।
ਤੇ ਤਾਂ ਕਰਕੇ ਤੁਹਾਡੇ ਤੋਂ ਦਵਾਈ ਲੈਣ ਆਏ ਆ।
ਚਲ ਆਜੋ, ਬਹਿ ਜਾਓ। ਤੁਹਾਨੂੰ ਕਿੰਨੇ ਵਾਰੀ ਤਾਂ ਕਿਹਾ ਦਵਾਈ ਮੇਰੇ ਤੋਂ ਲੈ ਲਿਆ ਕਰੋ, ਪਾਸੇ ਵਾਲੇ ਡਾਕਟਰ ਤੋਂ ਤੁਸੀਂ ਦਵਾਈ ਲੈਂਦੇ ਆ, ਜਿੱਦਣ ਫਿਰ ਕੋਈ ਗੱਲ ਹੁੰਦੀ ਉਹ ਆਉਂਦਾ ਨਹੀਂ, ਤਾਂ ਕਰਕੇ ਪੰਜਾਬ ਬੰਦ ਕਰਕੇ ਉਹ ਅੱਜ ਆਇਆ ਨਹੀਂ ਹੋਣਾ ਤਾਂ ਕਰਕੇ।
ਚੱਲ ਚੰਗਾ ਵੀਰਾ, ਮੇਰੇ ਇੱਥੇ ਨਾ ਢੂਈ ਦਰਦ ਜਿਹਾ ਹੋਈ ਜਾਂਦਾ ਹੈ।
ਤੇ ਕੋਈ ਨਹੀਂ, ਹੋ ਜਾਊਗਾ ਠੀਕ ਜੀ, ਟੀਕਾ ਲਾਉਣਾ ਪਊਗਾ।
ਠੀਕ ਆ।
ਪੈ ਜਾਓ। ਕੀ ਹੋ ਗਿਆ?
ਵੀਰਾ, ਟੀਕੇ ਦੀ ਪੀੜ ਹੀ ਭਾਈ ਤੂੰ ਤਾਂ ਬੜੀ ਲਾਈ ਏ।
ਕਿਉਂ ਝੂਠ ਮਾਰੀ ਜਾਂਦੇ ਬੀਬਾ? ਟੀਕਾ ਤਾਂ ਮੇਰੇ ਹੱਥ 'ਚ ਅਜੇ ਭਰੀ ਜਾਣਾ।
ਚੱਲ ਠੀਕ।
ਬਾਬਾ ਲੱਗ ਗਿਆ, ਲੱਗ ਗਿਆ।
ਬਿਨਾਂ ਟੀਕੇ ਤੋਂ ਨਹੀਂ ਸਰਦਾ ਸੀ ਭਾਈ।
ਠੀਕ ਹੈ, ਤਾਂ ਬਿਨਾਂ ਅੱਛੇ ਦੀ ਆਰਾਮ ਨਹੀਂ ਨਾ ਆਉਣਾ ਸੀਗਾ। ਆ ਲਓ, ਆ ਚਾਰ ਖੁਰਾਕਾਂ ਦਵਾਈ ਦੀਆਂ, ਇੱਕ ਹੁਣ ਲੈ ਲਓ, ਇੱਕ ਦੁਪਹਿਰੇ, ਇੱਕ ਸ਼ਾਮ ਨੂੰ ਲੈ ਲਿਓ, ਤੇ ਕੱਲ ਨੂੰ ਨਾਲੇ ਸਵੇਰ ਦਵਾਈ ਲੈ ਕੇ ਤੇ ਫਿਰ ਵਿਖਾ ਜਿਓ, ਚੈੱਕ ਕਰਾ ਜਿਓ।
ਠੀਕ ਆ। ਉਧਰ ਤਾਂ ਨਾ ਭਾਈ ਸਾਡਾ ਖਾਤਾ ਚੱਲਦਾ ਸੀਗਾ।
ਹੂੰ।
ਤੇ ਅੱਜ ਪੈਸੇ ਤਾਂ ਨਹੀਂ ਮੈਂ ਲੈ ਕੇ ਆਈ।
ਕੋਈ ਨਹੀਂ, ਕੋਈ ਨਹੀਂ, ਲੈ ਲਾਂਗੇ ਪੈਸੇ, ਕੋਈ ਨਹੀਂ, ਤੁਸੀਂ ਦਵਾਈ ਲਿਆ ਕਰੋ।
ਠੀਕ ਆ।
ਕਿਵੇਂ ਭਾਈ, ਠੀਕ ਆ?
ਵੇ ਠੀਕ ਭਾਈ ਸਵਾਹ ਮੈਂ।
ਨਾ ਤੁਸੀਂ ਉਸ ਤੋਂ ਬਾਅਦ ਕੋਈ ਦੱਸਿਆ ਨਾ ਪੈਸੇ ਘੱਲੇ ਨਾ ਦਵਾਈ ਲੈਣ ਆਏ।
ਮੈਂ ਦਵਾਈ ਲੈਣ ਕੀ ਸਵਾਹ ਆਉਣਾ ਸੀ ਭਰਾਵਾ, ਮੈਂ ਤਾਂ ਉਦੋਂ ਦੀ ਪਈ ਆ, ਤੂੰ ਢਹਿ ਜਾਣਿਆ, ਪਤਾ ਨਹੀਂ ਕਿਹਦਾ ਟੀਕਾ ਲਾਇਆ, ਟੀਕਾ ਤਾਂ ਮੇਰਾ ਪੱਕਿਆ ਪਿਆ।
ਟੀਕਾ ਤਾਂ ਭਾਈ ਤੁਹਾਡਾ ਪੱਕਣਾ ਹੀ ਸੀਗਾ, ਚੀੜੀ ਦੇ ਬੱਚੇ ਵਰਗਾ ਤਾਂ ਤੁਹਾਡਾ ਦਿਲ ਹੈ, ਰੋ ਰੋ ਕੇ ਤਾਂ ਤੁਸੀਂ ਟੀਕਾ ਲਵਾਇਆ ਸੀਗਾ ਤੇ ਪੱਕਣਾ ਹੀ ਸੀਗਾ।